ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੱਗੀ ਹੈ ਜੀ, ਮੰਡੀ ਕਲਾਂ ਤੋਂ ਆ ਜੀ।
ਜੀ, ਐਕਸੀਡੈਂਟ 'ਚ ਤੁਹਾਡਾ ਬੇਟਾ ਸੀਗਾ ਜੀ?
ਮੇਰਾ ਬੇਟਾ ਸੀਗਾ ਜੀ, ਸਰਦਾਰ ਸੀਗਾ ਜਿਹੜਾ ਜੀ।
ਕਿੰਨੀ ਕੁ ਉਮਰ ਸੀ ਬੇਟੇ ਦੀ?
19ਵਾਂ ਸਾਲ ਲੱਗਿਆ ਹੋਇਆ ਸੀਗਾ ਜੀ।
ਸਟੱਡੀ ਕਰ ਰਿਹਾ ਸੀਗਾ?
ਸਟੱਡੀ ਕਰਦਾ ਸੀਗਾ ਜੀ।
ਪੇਪਰ ਦੇਣ ਆਏ ਸੀ?
ਆਈਟੀਆਈ ਚ ਸੀਗਾ ਜੀ।
ਪੇਪਰ ਦੇਣ ਆਏ ਸੀਗੇ?
ਨਹੀਂ, ਆਈਟੀਆਈ ਚ ਆਏ ਹੋਏ ਸੀਗੇ ਜੀ, ਕਾਲਜ ਆਏ ਹੋਏ ਸੀਗੇ। ਉੜਦੇ ਸੀ ਜੀ, ਵਾਪਸ ਜਾਂਦੇ ਸੀ ਘਰੇ ਜੀ, ਰੋਜ਼ ਹੀ ਜਾਂਦਾ ਜੀ।
ਅੱਛਾ, ਕਾਰ ਤੇ ਜਾ ਰਹੇ ਸੀਗੇ?
ਕਾਰ ਤੇ ਸੀਗੇ ਜੀ।
ਤੇ ਡੇਲੀ ਕਾਰ ਤੇ ਹੀ ਆਉਂਦੇ ਸੀ ਉੱਥੇ?
ਕਦੇ ਬੱਸ ਤੇ ਆ ਜਾਂਦੇ, ਕਦੇ car ਤੇ ਜੀ।
ਅੱਛਾ, ਕਿੰਨੇ ਜਣੇ ਸੀ ਪਿੰਡ ਦੇ?
ਇਹ ਚਾਰ ਜਣੇ ਮੰਡੀ ਕਲਾਂ ਦੇ ਆ ਜੀ।
ਅੱਛਾ, ਮੁੰਡੇ ਹੀ ਸੀਗੇ, ਕੋਈ ਕੁੜੀ ਵੀ ਸੀ ਨਾਲ?
ਇਹ ਤਾਂ ਅਸੀਂ ਤਾਂ ਦੇਖਿਆ ਨਹੀਂ ਗਾ ਜੀ, ਅਸੀਂ ਤਾਂ ਹੁਣ ਸਾਡੇ ਬੱਚਿਆਂ ਦਾ ਪਤਾ ਲੱਗ ਗਿਆ, ਅਸੀਂ ਤਾਂ ਬਸ ਇੱਧਰ ਨੂੰ ਤੁਰ ਪਏ ਜੀ। ਪਹਿਲਾਂ ਦੇਸ਼ ਚ ਕੱਢ ਕੇ ਫਿਰ ਇੱਧਰ ਆ ਗਏ ਜੀ।
ਬਾਈ ਜੀ, ਕੀ ਨਾਮ ਹੈ?
ਮਨਪ੍ਰੀਤ ਜੀ।
ਮਨਪ੍ਰੀਤ ਜੀ, ਐਕਸੀਡੈਂਟ ਹੋਇਆ ਭਿਆਨਕ।
ਹਾਂਜੀ।
ਕਿੱਥੇ ਹੋਇਆ ਇਹ?
ਇਹ ਜੀ ਪੁੱਛੋ ਤੋਂ ਵਾਧੇ ਕੋਲੇ ਤੇ ਮਾਤਾ ਚਿੰਤਪੁਰਨੀ ਮੰਦਿਰ ਆ।
ਟੋਲ ਪਲਾਜ਼ੇ ਕੋਲੇ ਹੋਇਆ?
ਹਾਂ, ਨਾ, ਪੁਲ ਤੇ ਮਾਤਾ ਮੰਦਰ ਕੋਲੇ।
ਓਵਰ ਬ੍ਰਿਜ ਤੇ ਹੋਇਆ?
ਹਾਂਜੀ।
ਅੱਛਾ, ਕਿੰਨੇ ਕੁ ਵਿਅਕਤੀ ਜ਼ਖਮੀ ਹੈ?
ਤਿੰਨ ਜੀ ਇੱਥੇ ਸਰਕਾਰੀ, ਦੋ ਅਸੀਂ ਲਿਆਏ, ਇੱਕ 108 ਵਾਲੇ ਲੈ ਕੇ ਆਏ ਸੀ, ਉਹ ਵੀ ਮਤਲਬ ਵੀ ਹੈ ਨਹੀਂ, ਤਿੰਨ ਇੱਥੇ।
ਅੱਛਾ, ਕਿਹਦੇ ਨਾਲ ਹੋਇਆ ਐਕਸੀਡੈਂਟ, ਕਾਹਦਾ ਹੋਇਆ?
ਇਹ ਹੋਇਆ ਜੀ ਵੱਡੀ ਗੱਡੀ ਤੇ ਕਾਰ ਦਾ ਹੋਇਆ।
ਵੱਡੀ ਗੱਡੀ ਕਿਹੜੀ ਗੱਡੀ ਸੀ?
ਗੱਡੀ ਆ 6 ਚੱਕੀ, 10 ਚੱਕੀ ਲਾ ਲਓ ਜੀ।
ਤੇ ਕਾਰ ਦਾ?
ਤੇ ਕਾਰ ਸੀ।
ਅੱਛਾ, ਕਾਰ ਸਵਾਰਾਂ ਦੀ ਡੈਥ ਹੋਈ ਹੈ?
ਹਾਂ, ਇੱਕ ਆਦੀ ਦੇ ਚ ਆ, ਉਹ ਸੀਰੀਅਸ ਆ ਜੀ। ਉਹਦਾ ਤਾਂ ਪੱਟ ਕੇ ਹੀ ਕੱਢਿਆ ਉਹ।
ਅੱਛਾ, ਤਿੰਨ ਦੀ ਡੈਥ ਹੋ ਗਈ, ਇੱਕ ਸੀਰੀਅਸ ਹੈ।
ਇੱਕ ਹਾਂ, ਜਿਹੜਾ ਉਹ ਪੱਟ ਕੇ ਹੀ ਕੱਢਿਆ, ਉਹ ਵੀ ਮੰਨ ਲਓ ਵੀ ਰਾੜਾਂ ਨਾਲ ਹੀ ਕੱਢਿਆ ਉਹ ਬੰਦਾ ਕਾਰ ਤੋਂ।
ਹਾਲਾਤ ਕਿਸ ਤਰ੍ਹਾਂ ਦੇ ਆ ਹੁਣ ਉੱਥੇ?
ਪਤਾ ਨਹੀਂ ਆਪਾਂ ਨੂੰ, ਇਹਨਾਂ ਦਾ ਪਤਾ ਜੀ, ਉਹ ਉੱਥੇ ਉੱਥੇ ਜਾ ਕੇ ਪਤਾ ਲੱਗਿਆ।
ਤੁਸੀਂ 108 ਐਂਬੂਲੈਂਸ?
ਨਹੀਂ, ਆ ਦੱਸ ਦਿੱਤੀ।
10 33 ਤੇ। ਹਾਂਜੀ ਡਾਕਟਰ ਸਾਹਿਬ, ਇੱਕ ਐਕਸੀਡੈਂਟ ਹੋਇਆ ਹੈ ਲਹਿਰਾ ਬੱਗਾ ਟੋਲ ਪਲਾਜ਼ੇ ਕੋਲੇ, ਡੈੱਡ ਬੋਡੀਆਂ ਸਿਵਲ ਹਸਪੀਟਲ Bathinda.
ਸਰ, ਸਾਡੇ ਕੋਲੇ ਸਹਾਰਾ ਜਨ ਸੇਵਾ ਤੇ 108 ਐਂਬੂਲੈਂਸ ਦੁਆਰਾ ਤਿੰਨ ਡੈੱਡ ਬੋਡੀਜ਼ ਲਿਆਂਦੀਆਂ ਗਈਆਂ ਨੇ।
ਉਹਨਾਂ ਦੇ ਦੱਸਣ ਮੁਤਾਬਕ ਲਹਿਰੇ ਬੇਗੇ ਟੋਲ ਪਲਾਜ਼ੇ ਕੋਲ ਐਕਸੀਡੈਂਟ ਹੋਇਆ ਜੀ ਇਹਨਾਂ ਦਾ। ਇਹਨਾਂ ਵਿੱਚੋਂ ਦੋ ਮੇਲ ਨੇ ਤੇ ਇੱਕ ਫੀਮੇਲ ਨੇ, ਤੇ ਉਹਨਾਂ ਦੇ ਦੱਸਣ ਮੁਤਾਬਕ ਤੇ ਅਸੀਂ ਜਦੋਂ ਆ ਕੇ ਦੇਖਿਆ, ਉਹਨਾਂ ਦੀ ਮੌਤ ਹੋ ਚੁੱਕੀ ਸੀ।
ਅੱਛਾ, ਕਿੰਨੀ ਕੁ ਉਮਰ ਲੱਗ ਰਹੀ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਜੀ, ਨਾਮ ਤਾਂ ਹਜੇ ਸਾਨੂੰ ਇਹਨਾਂ ਦੇ ਨਹੀਂ ਕਲੀਅਰ ਹੋਏ, ਆਇਡੈਂਟੀਟੀ ਹਜੇ ਨਹੀਂ ਪਤਾ ਲੱਗੀ, ਪਰ ਇਹਨਾਂ ਦੇਖਣ ਤੋਂ ਇਹਨਾਂ ਦੀ ਉਮਰ 20-25 ਸਾਲਾਂ ਦੀ ਹੀ ਲੱਗ ਰਹੀ ਹੈ ਜੀ ਤਿੰਨਾਂ ਦੀ। ਹਾਂਜੀ, ਤਿੰਨਾਂ ਦੀ ਜੀ।
ਅੱਛਾ ਸਰ, ਹਾਲਾਤ ਕਿਸ ਤਰ੍ਹਾਂ ਦੇ ਸੀ ਜਦੋਂ ਆਏ, ਕਿਸ ਤਰ੍ਹਾਂ ਦੀ ਸੱਟਾਂ?
ਹਾਲਾਤ ਤਾਂ ਜੀ ਇੱਕ ਦੋ ਜਾਣਿਆਂ ਦੇ ਸਿਰ ਦੀਆਂ ਸੱਟਾਂ ਲੱਗ ਰਹੀਆਂ ਨੇ। ਬਾਕੀ ਪੋਸਟਮਾਰਟਮ ਤੋਂ ਵੀ ਆਪਾਂ ਕਲੀਅਰ ਕਰ ਪਾਵਾਂਗੇ ਕਿ ਮੌਤ ਦਾ ਕਾਰਨ ਕੀ ਰਿਹਾ। ਬਾਕੀ ਇਹਨਾਂ ਦੇ ਸਿਰ ਦੀਆਂ ਸੱਟਾਂ ਸੀਗੀਆਂ ਜੀ ਜਦੋਂ ਸਾਡੇ ਕੋਲੇ ਲਿਆਂਦਾ ਗਿਆ।
ਦੱਸਿਆ ਕੋਈ ਡਾਕੂਮੈਂਟਸ, ਕੋਈ ਪਤਾ ਲੱਗਿਆ ਐਡਰੈਸ ਕਿੱਥੋਂ ਦੇ ਹੈ?
ਸਰ, ਇੱਕ ਦਾ ਸਾਨੂੰ ਕੋਈ ਪ੍ਰੂਫ ਮਿਲਿਆ ਹੈ, ਉਹਦੇ ਮੁਤਾਬਕ ਮੰਡੀ ਕਲਾਂ ਰਾਮਪੁਰਾ ਫੂਲ ਦੇ ਨੇੜੇ ਦੇ ਰਹਿਣ ਵਾਲੇ ਨੇ।
ਟੋਟਲ ਕਿੰਨੇ ਦੱਸੇ ਜਾ ਰਹੇ, ਤੁਹਾਨੂੰ ਪਤਾ ਹੈ ਸਰ ਇਸ ਬਾਰੇ?
ਸਰ, ਸਾਡੇ ਕੋਲੇ ਜੀ ਤਿੰਨ ਲਿਆਂਦੇ ਗਏ ਨੇ, ਦੋ ਮੇਲ ਤੇ ਇੱਕ ਫੀਮੇਲ।
ਠੀਕ ਹੈ ਸਰ, thank you.
ਹਾਂਜੀ ਸਰ।
ਡਿਪਟੀ ਸਾਹਿਬ, ਜਿਹੜਾ ਐਕਸੀਡੈਂਟ ਹੋਇਆ ਹੈਗਾ ਵੀ ਕੀ ਕਾਰਨ ਰਹੇ ਹੈ, ਕਿੰਨੀਆਂ ਮੌਤਾਂ ਨੇ?
ਸਾਨੂੰ ਥਾਣਾ ਕੈਂਟ ਵਿਖੇ ਇੱਕ ਇਤਲਾਹ ਮਿਲੀ ਸੀਗੀ ਕਿ ਇੱਕ ਸਵਿਫਟ ਕਾਰ ਦਾ ਤੇ ਇੱਕ ਟਰੱਕ ਹੈਗਾ ਵੱਡਾ ਘੋੜਾ, ਜਿਹਦਾ ਆਪਸ ਐਕਸੀਡੈਂਟ ਹੋਇਆ ਹੈਗਾ, ਤੇ ਜਿਸ ਤੇ ਮੌਕੇ ਤੇ ਥਾਣਾ ਥਰਮਾ ਕੈਂਟ ਦੀ ਟੀਮ ਮੌਕੇ ਤੇ ਪਹੁੰਚੀ ਸੀਗੀ। ਤਾਂ ਮੌਕੇ ਤੇ ਜੋ ਜਾ ਕੇ ਸਾਨੂੰ ਆਸ-ਪਾਸ ਪੁੱਛਗਿੱਛ ਤੋਂ ਜਾਂ ਪ੍ਰੀਲਿਮਿਨਰੀ ਇਹ ਚੀਜ਼ ਸਾਹਮਣੇ ਆਈ ਹੈ ਵੀ ਇੱਕ ਕੋਈ ਸਵਿਫਟ ਕਾਰ ਸੀ, ਉਹਦਾ ਟਾਇਰ ਫਟਣ ਕਰਕੇ ਕੋਈ ਟਰੱਕ ਨਾਲ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਚਾਰ ਸੀਗੇ, ਤਿੰਨ ਲੜਕੇ ਸੀਗੇ ਜਿਨ੍ਹਾਂ ਦਾ ਨਾਮ ਮਨਪ੍ਰੀਤ ਸਿੰਘ, ਜੋਬਨ ਤੇ ਹਰਮਨ, ਇਹ ਵਾਸੀ ਮੰਡੀ ਕਲਾਂ ਦੇ ਨੇ, ਤੇ ਇੱਕ ਲੜਕੀ ਸੀ ਰਮਨਪ੍ਰੀਤ ਕੌਰ, ਵਾਸੀ ਮਹਿਤਾ, ਜ਼ਿਲ੍ਹਾ ਬਰਨਾਲਾ ਸੀ। ਇਹਦੇ ਐਕਸੀਡੈਂਟ ਹੋਣ ਕਰਕੇ ਜਿਹੜੇ ਚਾਰੇ ਜਾਣਿਆਂ ਦੀ ਮੌਤ ਹੋ ਗਈ ਹੈ ਜੀ। ਤੇ ਬਾਕੀ ਹੁਣ ਅਸੀਂ ਇਹਦੀ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ, ਫਿਰ ਪੜਤਾਲ ਕਰਨ ਉਪਰੰਤ ਜੈਸੀ ਸੂਰਤ ਅਸੀਂ ਵੈਸੀ ਕਾਰਵਾਈ ਅਮਲ ਵਿੱਚ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ, ਕਿੱਥੋਂ ਆਏ ਸੀ?
ਦੇਖੋ, ਇਹ ਅਸੀਂ ਹੁਣ ਕਲੀਅਰ ਕਰ ਰਹੇ ਹਾਂ, ਜੋ ਸਾਨੂੰ ਪ੍ਰੀਲਿਮਿਨਰੀ ਵੈਸੇ ਪਤਾ ਲੱਗਿਆ ਹੈਗਾ ਵੀ ਇਹ ਜੋ ਕੋਈ ਸਟੂਡੈਂਟ ਹੀ ਦੱਸ ਰਹੇ ਨੇ ਸਾਰੇ ਹੈਗੇ ਆ। ਬਾਕੀ ਇਹ ਕਿੱਥੋਂ ਆਏ ਸੀ, ਕਿੱਧਰ ਨੂੰ ਜਾ ਰਹੇ ਸੀ, ਜੋ ਵੀ ਇੱਕ ਵਾਰ ਅਸੀਂ ਇਹਦੇ ਪੇਰੈਂਟਸ ਨਾਲ ਤਾਲਮੇਲ ਕਰਕੇ।
ਕਾਰ ਆਹਮੋ ਸਾਹਮਣੇ ਟੱਕਰ ਹੋਈ ਹੈ?
ਹਾਂ।
ਕਿਹੜੇ ਇੱਕੋ ਸਾਈਡ ਤੇ ਚੱਲ ਰਹੀ ਸੀ ਟਰੱਕ ਤੇ ਕਾਰ?
ਨਹੀਂ, ਇਹ ਨਾ ਹੈਡ ਔਨ ਕੋਲੀਜਨ ਹੋਇਆ ਜੀ, ਤੇ ਜੋ ਪ੍ਰੀਲਿਮਿਨਰੀ ਆਇਆ ਸੀ ਵੀ ਕਾਰ ਦਾ ਟਾਇਰ ਫਟ ਗਿਆ ਸੀਗਾ, ਉਹ ਇਹ ਅਸੀਂ ਹੁਣ ਜਾਂਚ ਦਾ ਵਿਸ਼ਾ ਹੈਗਾ ਜੀ ਕਿ ਇਹ ਆਪੋਜ਼ਿਟ ਸਾਈਡ ਸੀਗੇ ਜਾਂ ਕੀ ਰੋਂਗ ਸਾਈਡ ਸੀਗੇ, ਕਿਸ ਵਜ੍ਹਾ ਕਰਕੇ ਹੋਇਆ, ਇਹ ਅਸੀਂ ਕਲੀਅਰ ਕਰ ਲਾਂਗੇ।
ਉਮਰ ਕਿੰਨੇ ਕੁ ਹੈਗੀ ਸੀ?
ਜੋ ਪ੍ਰੀਲਿਮਿਨਰੀ ਉੱਥੋਂ ਪਤਾ ਲੱਗਿਆ ਜੀ, ਸਟੂਡੈਂਟ ਹੀ ਦੱਸ ਰਹੇ ਨੇ ਜੀ ਸਾਰੇ, ਤੇ ਆਪਾਂ ਇਹ ਕਹਿ ਸਕਦੇ ਹਾਂ ਕਿ 20 21 ਸਾਲ ਦੇ ਆਸ-ਪਾਸ ਦੇ ਹੋਣਗੇ, ਬਟ ਅਸੀਂ ਮਾਪਿਆਂ ਨਾਲ, ਉਹਨਾਂ ਦੇ ਪੇਰੈਂਟਸ ਨਾਲ ਤਾਲਮੇਲ ਕਰਕੇ ਸਾਰਾ ਕਲੀਅਰ ਕਰਾਂਗੇ।
ਆਪਸ 'ਚ ਇਹ ਕਿਵੇਂ, ਕਿਸ ਤਰੀਕੇ ਨਾਲ ਮੇਰੇ
ਇਹ ਇਸੇ ਪੜਤਾਲ ਕਰਦੇ ਆ ਜੀ, ਕਿਉਂਕਿ ਪੇਰੈਂਟਸ ਤੋਂ ਪਤਾ ਲੱਗੂ। ਹੋ ਸਕਦਾ ਹੈ ਕਿ ਜਿੱਦਾਂ ਕਿ ਇੱਕ ਛੋਟੀ ਉਮਰ ਦੇ ਸੀ ਕੋਈ, ਹੋ ਸਕਦਾ ਇਕੱਠੇ ਪੜ੍ਹਦੇ ਹੋਣ, ਕੋਈ ਕਾਲਜ ਸਟੂਡੈਂਟ ਹੋਣ। ਬਾਕੀ ਇਹ ਕਲੀਅਰ ਕਰ ਲਾਂਗੇ।
ਤਿੰਨੋਂ ਮੁੰਡੇ ਇੱਕੋ ਹੀ ਪਿੰਡ ਦੇ ਆ? ਇੱਕੋ ਹੀ ਪਿੰਡ?
ਹਾਂਜੀ, ਤਿੰਨ ਜਿਹੜੇ ਮੁੰਡੇ ਨੇ ਉਹ ਪਿੰਡ ਮੰਡੀ ਕਲਾਂ ਦੇ ਨੇ ਜੀ, ਤੇ ਜਿਹੜੀ ਇੱਕ ਲੜਕੀ ਹੈਗੀ ਆ ਉਹ ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ ਦੇ।
ਐਗਜ਼ੈਕਟ ਲੋਕੇਸ਼ਨ ਕੀ ਕਿਹੜੀ ਹੈ?
ਇਹ ਥਾਣਾ ਕੈਂਟ ਦਾ ਏਰੀਆ ਜੀ, ਜਦੋਂ ਪੁੱਛੋ ਮੇਨ ਰੋਡ ਉੱਥੇ ਹੋਇਆ।
ਜਦੋਂ ਉਹਨਾਂ ਨੂੰ ਲੈ ਗਿਆ ਸੀਗਾ, ਏਮਸ 'ਚ ਦਾਖਲ ਕਰਵਾਇਆ ਗਿਆ ਸੀ ਜਦੋਂ ਪਹਿਲਾਂ ਮੌਤ ਹੋ ਗਈ?
ਨਹੀਂ, ਦੇਖੋ, ਜੋ ਪਹਿਲੇ ਇੱਕ ਆਦੇਸ਼ 'ਚ ਵੀ ਲੈ ਕੇ ਗਏ ਆ, ਹੁਣ ਸਿਵਲ ਹਸਪੀਟਲ 'ਚ ਵੀ ਲੈ ਕੇ ਗਏ ਨੇ। ਇੱਥੇ ਜੋ ਸਿਵਲ ਹਸਪੀਟਲ 'ਚ ਆਏ ਸੀਗੇ ਤੇ ਇੱਥੇ ਡਾਕਟਰ ਸਾਹਿਬ ਨੇ ਮਤਲਬ ਬ੍ਰੌਡ ਡੈਡ ਡਿਕਲੇਅਰ ਕਰਤਾ ਸੀ, ਤੇ ਇੱਕ ਜਾਣੇ ਨੂੰ ਏਮਸ ਅਤੇ ਆਦੇਸ਼ ਹਸਪੀਟਲ ਉੱਥੇ ਵੀ ਲੈ ਗਏ ਨੇ, ਉਹ ਵੀ ਉਹਨਾਂ ਦੀ ਵੀ ਮੌਤ।